ਹੈਲੋ ਜੀ, ਗੁੱਡ ਮਾਰਨਿੰਗ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਆ ਜੀ। ਸਵੇਰ ਦਾ ਟਾਈਮ ਆ ਜੀ, ਮੂੰਹ ਹੱਥ ਧੋ ਕੇ ਬਰੱਸ਼ ਕਰ ਲਿਆ ਆ, ਆਟਾ ਗੁੰਨ ਲਿਆ ਆ ਤੇ ਚਾਹ ਬਣ ਗਈ ਹੈ ਸਾਡੀ ਤੇ ਥੋੜੀ ਜਿਹੀ ਬਣਾਵਾਂਗੇ ਖਿਚੜੀ, ਨਾਲ ਹੀ ਰੋਟੀ ਦਾ ਕੰਮ ਜਿਹੜਾ ਜੋ ਵੀ ਹੈਗਾ ਉਹ ਕਰਾਂਗੇ, ਕਿਉਂਕਿ ਡੈਡੀ ਹੁਣ ਸਾਢੇ ਸਾਢੇ ਸੱਤ ਵਜੇ ਡਿਊਟੀ ਚਲ ਜਾਂਦੇ ਆ। ਇਸ ਕਰਕੇ ਸਵੇਰੇ ਸਵੇਰੇ ਪਹਿਲਾਂ ਰੋਟੀ ਦਾ ਹੀ ਕੰਮ ਹੁੰਦਾ, ਬਾਕੀ ਕੰਮ ਬਾਅਦ 'ਚ। ਜੋ ਵੀ ਬੇਟੀ ਨੂੰ ਤਿਆਰ ਕਰਨਾ, ਮੰਮੀ ਨੂੰ ਨਵਾਉਣਾ ਧਵਾਉਣਾ, ਸਾਰੇ ਕੰਮ ਅੱਠ ਵਜੇ ਤੋਂ ਬਾਅਦ ਹੁੰਦੇ ਨੇ, ਕਿਉਂਕਿ ਬੇਟੇ ਨੇ ਅੱਠ ਸਵਾ ਅੱਠ ਵਜੇ ਸਕੂਲੇ ਜਾਣਾ ਹੁੰਦਾ, ਇਸ ਕਰਕੇ ਬੇਟੇ ਨੂੰ ਵੀ ਤਿਆਰ ਕਰਨਾ ਹੁੰਦਾ। ਤਾਂ ਕਰਕੇ ਫਿਰ ਮੰਮੀ ਨੂੰ ਬੇਟੇ ਨੂੰ ਸਕੂਲ ਛੱਡ ਕੇ ਫਿਰ ਮੰਮੀ ਦੇ ਜੋ ਵੀ ਨਵਾਉਣਾ ਧਵਾਉਣਾ ਹੈ, ਸਾਰਾ ਕੰਮ ਕਰਨਾ ਪੈਂਦਾ। ਤੇ ਪਿਆਜ਼ ਕੱਟ ਲਏ ਆਪਾਂ ਤੇ ਖਿਚੜੀ ਲਾ ਲੈਂਦੇ ਤੜਕਾ, ਖਿਚੜੀ ਤਿਆਰ ਕਰਦੇ ਹਾਂ। ਸਿਹਤ ਠੀਕ ਨਹੀਂ ਸੀ ਕੱਲ੍ਹ ਤੋਂ, ਥੋੜ੍ਹੀ ਜਿਹੀ ਸਫਾਈਆਂ ਕਰ ਰਹੇ, ਮਿੱਟੀ ਘੱਟੇ ਦਾ ਕੰਮ ਆ ਤੇ ਸਿਹਤ ਥੋੜ੍ਹੀ ਡਾਊਨ ਹੋ ਜਾਂਦੀ ਆ। ਆਪਾਂ ਲਾ ਲਈਏ ਖਿਚੜੀ ਨੂੰ ਤੜਕਾ, ਜੀਰਾ ਪਾ ਲਿਆ ਸਾਰਾ, ਪਿਆਜ਼ ਪਿਊਜ਼ ਪਾ ਕੇ ਤੜਕਾ ਲਾ ਕੇ ਇਹਨਾਂ ਨੂੰ ਕਰਾਂਗੇ ਤਿਆਰ ਆਪਾਂ, ਤੇ ਸਾਡੀ ਖਿਚੜੀ ਬਣ ਜਾਏਗੀ, ਸਾਡੀ ਰੋਟੀ ਵੀ ਬਣ ਜਾਏਗੀ। ਲੋ ਵੀ, ਸਾਡੀ ਖਿਚੜੀ ਪਿਆਜ਼ ਪਿਊਜ਼ ਭੁੰਨ ਲਏ ਨੇ ਤੇ ਤੜਕਾ ਲਾ ਕੇ ਆਪਾਂ ਖਿਚੜੀ ਦੇਣੀ ਆ ਬਣਨ ਵਾਸਤੇ ਤੇ ਤਵਾ ਰੱਖਤਾ ਗਰਮ ਹੋਣਾ ਉਧਰ। ਹੁਣ ਤੜਕਾ ਲੱਗਦਾ ਸਾਡੇ ਤਵਾ ਵੀ ਗਰਮ ਹੋ ਜਾਏਗਾ। ਨਮਕ, ਮਿਰਚ, ਹਲਦੀ ਸਾਡੇ ਪਾਤੇ ਆ ਤੇ ਹੁਣ ਜਿਹੜੇ ਮਸਰਾ ਮੂੰਗੀ ਦਾਲ ਤੇ ਚੌਲ ਪਏ ਉੱਤੇ ਹੋਏ ਸੀਗੇ, ਧੋ ਲਏ ਸੀ ਤਿੰਨ ਚਾਰ ਪਾਣੀ ਤੇ ਉਹ ਪਾ ਕੇ ਤੇ ਸੀਟੀਆਂ ਲਗਾਵਾਂਗੇ ਤਿੰਨ। ਥੋੜ੍ਹਾ ਜਿਹਾ ਮੈਗੀ ਮਸਾਲਾ ਪਾਤਾ ਤੇ ਦਾਲ ਰੱਖਤੀ ਹੈ ਠੰਡੀ ਹੋਣੇ, ਡੱਬੇ 'ਚ ਪੈਕ ਕਰਨੀ ਆ। ਤੇ ਆਪਾਂ ਹੁਣ ਜਲਦੀ ਜਲਦੀ ਰੋਟੀ ਬਣਾ ਲਈਏ, ਰੋਟੀ ਬਣੇਗੀ ਤਾਂ ਫਿਰ ਇਹ ਕੰਮ ਦੂਸਰੇ ਹੋਣਗੇ। ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਕਰਨਾ ਸਬਸਕ੍ਰਾਈਬ। ਮਾਰਨਿੰਗ ਕੰਮ ਇੰਨੇ ਹੁੰਦੇ ਆ ਨਾ, ਬਹੁਤ ਜ਼ਿਆਦਾ ਦੌੜ ਦੌੜ ਕੇ ਕੰਮ ਕਰੀਦੇ ਆ।
ਲਓ ਜੀ, ਸਾਡੀ ਖਿਚੜੀ ਵੀ ਬਣ ਕੇ ਹੋ ਗਈ ਹੈ ਰੈਡੀ। ਠੰਡੀ ਹੋਏਗੀ ਹੋਰ ਸਖਤ ਹੋ ਜਾਏਗੀ, ਇਸ ਕਰਕੇ ਪਤਲੀ ਜਿਹੀ ਰੱਖੀ ਆ ਆਪਾਂ ਹੁਣ। ਲਓ ਜੀ, ਆਪਾਂ ਹੁਣ ਪੀ ਲਈਏ ਚਾਹ। ਬੇਟੇ ਨੂੰ ਸਕੂਲ ਛੱਡ ਆਂਦਾ ਹੈ, ਮੰਮੀ ਨੂੰ ਨਵਾਤਾ ਹੈ। ਚਾਹ ਪੀ ਕੇ ਫਿਰ ਆਪਾਂ ਜਾਵਾਂਗੇ ਖੇਤ। ਲਓ ਜੀ, ਆਪਾਂ ਪਹੁੰਚ ਗਏ ਹਾਂ ਖੇਤ ਤੇ ਅਸੀਂ ਇੱਥੇ ਬੀਜਿਆ ਹੋਇਆ ਸੀਗਾ ਲਸਣ ਤੇ ਉੱਪਰ ਪਾਤੀ ਆ ਪਰਾਲੀ। ਕਹਿੰਦੇ ਆ ਇਸ ਤਰ੍ਹਾਂ ਲਸ ਪਰਾਲੀ ਪਾਉਣਾ ਜਿਹੜੀ ਘਾਹ ਵਗੈਰਾ ਬੂਟੀ ਆ ਉਹ ਨਹੀਂ ਹੁੰਦਾ ਹੈਗਾ। ਇਸ ਕਰਕੇ ਸਾਨੂੰ ਦੋ ਸਾਲ ਹੋ ਗਏ ਅਸੀਂ ਇਸ ਤਰ੍ਹਾਂ ਹੀ ਬੀਜਦੇ ਹਾਂ। ਤੇ ਗੋਡੀ ਵਗੈਰਾ ਬਹੁਤ ਕਰਨੀ ਪੈਂਦੀ ਸੀ ਜੇ ਆਪਾਂ ਪਰਾਲੀ ਉੱਪਰ ਨਾ ਪਾਉਂਦੇ। ਤੇ ਸਾਡੀ ਸਰ੍ਹੋਂ ਵੀ ਨਿਕਲ ਆਈ ਆ, ਦੇਖੋ ਸਾਰੀ ਸਰ੍ਹੋਂ ਆ, ਬਹੁਤ ਸੋਹਣੀ ਸਰ੍ਹੋਂ ਹੋਈ ਇਸ ਵਾਰ। ਤੇ ਆ ਬੀਜੀਆਂ ਸੀਗੀਆਂ ਬੈਂਗਣਾਂ ਦੇ ਬੂਟੇ ਤੇ ਸਾਡੀ ਇੱਧਰ ਮੂਲੀਆਂ ਵੀ ਨਿਕਲ ਆਈਆਂ, ਦੇਖੋ ਜੀ। ਤੇ ਧਨੀਆ ਵਗੈਰਾ ਬੀਜਿਆ ਆਪਾਂ ਤੇ ਉਹ ਵੀ ਨਿਕਲਣ ਲੱਗ ਪਿਆ, ਤੁਹਾਨੂੰ ਦਿਖਾਉਂਦੇ ਆ, ਦੇਖੋ। ਆ ਸਾਡੀ ਪਾਲਕ ਤੇ ਮੇਥੀ ਨਿਕਲ ਰਹੀ ਆ।
ਸਾਡੀ ਪਾਲਕ।
ਵਿੱਚ ਘਾਹ ਬੂਟੀ ਜੀ ਬਹੁਤ ਜ਼ਿਆਦਾ ਹੋ ਜਾਂਦੀ ਆ। ਇਹ ਮੇਥੀ ਨਿਕਲਣ ਲੱਗ ਪਈ, ਕੁਝ ਨਿਕਲੀ ਆ ਵੱਡੀ ਵੱਡੀ, ਕੁਝ ਛੋਟੀ ਛੋਟੀ ਆ। ਚਲੋ ਠੀਕ ਆ ਜੀ, ਮਿਲਦੇ ਨੈਕਸਟ ਬਲੌਗ 'ਚ। Bye bye, thank you, tata.